ਤੁਹਾਡੇ ਸਾਹਮਣੇ ਹੈ। ਪਰਲੇ ਪਾਸੇ ਆਪਣੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਇਧਰਲੇ ਪਾਸੇ ਹੈ, ਆਹ ਸਿਰਫ ਪਾਣੀ ਹੈ। ਇੱਥੇ ਆਪਣੇ ਸਾਰੇ ਕਿਸਾਨ ਆਪਣੇ ਰਹਿੰਦੇ ਆ। ਮੈਨੂੰ ਯਾਦ ਆ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉੱਥੇ ਉੱਥੇ ਹਰ ਸਾਲ
ਅੱਗੇ ਵੀ ਅੱਗੇ ਵੀ ਰੁੱਖ ਖੜੇ ਸਭ ਤੇ ਝੋਨਾ ਖੜਾ ਰੁੱਖਾਂ ਵਾਲੀ ਥਾਂ ਤੇ।
ਉੱਥੇ ਉੱਥੇ ਅਸੀਂ ਪੈਸਾ ਵੀ ਦਿੰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਮਾਂ ਹੀ ਡੁੱਬ ਗਿਆ ਸਾਰਾ ਇਲਾਕਾ।
ਤੁਹਾਡੇ ਆਉਂਦਾ ਪੈਸਾ ਬੜਾ ਸਾਨੂੰ ਮਿਲਦਾ ਰਿਹਾ, ਹੁਣ ਤਾਂ ਸਾਨੂੰ ਪੁੱਛਦੇ ਨਹੀਂ।
ਮੈਂ ਤਾਂ ਆ ਵੀ ਕਹਿਣਾ ਚਾਹੁੰਦਾ ਸੈਂਟਰਲ ਸਰਕਾਰ ਨੂੰ ਆ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਬਾਰਡਰ ਦਾ ਦੇਖੋ, ਬਾਰਡਰ ਆ ਹੈ ਜੇ ਤਾਰਾਂ ਲਾਈਆਂ
ਜੀ, ਅੱਗੇ ਕੰਪ ਵੀ ਅੱਗੇ ਕੰਪ ਵੀ ਹੈਗਾ ਇਹ, ਬੀਐਸਐਫ ਦਾ ਕੰਪ ਵੀ ਹੈਗਾ।
ਸਾਰਾ ਆਪਣੇ ਆਪਣੇ ਹੀ ਕਿਸਾਨ ਹੈ ਆ ਜ਼ਮੀਨਾਂ ਹੈ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੈ।
ਹਾਂਜੀ।
ਦੇਖੋ ਤੇ ਐ ਲੱਗਦਾ ਜਿਵੇਂ ਕੋਈ ਸਮੁੰਦਰ ਦੇ ਕੰਢੇ ਤੇ ਖੜੇ ਹੁੰਦੇ।
ਇਹ ਹਬੀਬ ਵਾਲੇ ਤੋਂ ਲੈ ਤੇ ਬਾਰੇ ਕਾ ਸਾਰਾ।
ਗੱਲ ਸੁਣਨਾ। ਹਾਂ ਹਾਂ, ਦੱਸੋ।
ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ ਹੈ, ਇਹ ਪਿੰਡ ਹੈ ਜੀ ਗੱਟੀ ਦੋਨਾ ਤੇਲੂਮਲ, ਗੱਟੀ ਤੇਲੂਮਲ ਮੈਂ ਟੁਕੜਾ, ਗੰਦੂ ਕਿਲਚਾ ਠਾੜ, ਗੰਦੂ ਕਿਲਚਾ ਤਾੜ, ਦੋਨਾ ਤੇਲੂਮਲ ਹਬੀਬ ਵਾਲਾ।
ਹਬੀਬ ਵਾਲਾ,
ਇਹ ਹਬੀਬ ਵਾਲਾ ਸਰਕਲ ਹੈ ਜੀ, ਪਟਵਾਰ ਸਰਕਲ। ਇੱਥੇ ਜਿੰਨੀ ਜ਼ਮੀਨ ਹੈ ਇਹ ਘੱਟ ਤੋਂ ਘੱਟ ਜੀ ਅਠਾਰਾਂ ਸੌ ਉੱਨੀ ਸੌ ਕਿੱਲਾ ਜ਼ਮੀਨ ਅੱਗੇ ਹੈ। ਇਹਦੇ ਵਿੱਚ ਸਾਡੇ ਜਿੰਨੇ ਕਿਸਾਨ ਨੇ ਸਾਰੀ ਖੇਤੀ ਯੋਗ ਜ਼ਮੀਨ ਹੈ, ਝੋਨੇ, ਗੁਆਰੇ, ਨਰਮੇ, ਤਿਲ, ਇਹ ਚਾਰ ਫਸਲਾਂ ਸੀਗੀਆਂ ਜਿਹਦੇ ਵਿੱਚ ਇਹ ਟਰਾਂਸਫਾਰਮਾਂ ਤੋਂ ਅੱਠ ਅੱਠ ਫੁੱਟ ਪਾਣੀ ਹੈ। ਇਸ ਰੁੱਖ ਤੋਂ ਜਾਈਏ ਤੇ ਪੰਜਾਹ ਫੁੱਟ ਡੂੰਘਾ ਪਾਣੀ ਹੈ। ਇਹ ਜੀ ਇਸ ਬੁਰਜੀ ਤੋਂ ਲੈ ਕੇ ਨੋਸ਼ ਤੋਂ ਲੈ ਕੇ ਹਬੀਬ ਵਾਲੇ ਨੋਸ਼ ਤੱਕ ਘੱਟ ਤੋਂ ਘੱਟ ਸਾਨੂੰ ਜੀ ਦੋ ਕਿਲੋਮੀਟਰ ਦੀ ਜਿਹੜੀ ਨਾ ਸਟੱਡ ਬਣਾਇਆ ਜਾਵੇ, ਜਿਹਦੇ ਵਿੱਚ ਇੱਥੇ ਮਾੜੇ ਕਿਸਾਨ ਹੈ, ਕਿੱਲੇ ਦੋ ਦੋ ਕਿੱਲੇ ਵਾਲੇ, ਜਿਹਨਾਂ ਜ਼ਮੀਨ ਨੂੰ ਢਾਹ ਲੱਗੀ ਹੈ, ਉਹ ਜ਼ਮੀਨਾਂ ਥੱਲੇ ਡਿੱਗ ਰਹੀਆਂ। ਜਦੋਂ ਉਹ ਢਾਹ ਸਟੱਡ ਲੱਗ ਗਿਆ ਜੀ, ਉਸ ਤੋਂ ਬਾਅਦ ਸਾਨੂੰ ਜਿਹਦੇ ਵਿੱਚ ਤਿੰਨ ਨੋਚਾਂ ਬਣਾਈਆਂ ਜਾਣ ਜੀ, ਜਿਹਦੇ ਕਰਕੇ ਆ ਜ਼ਮੀਨ ਸਾਰੀ ਬਚ ਜਾਊਗੀ, ਸਾਰਾ ਝੋਨਾ ਝਾਨਾ ਬਚ ਜਾਇਆ ਕਰੇਗਾ। ਕਿਉਂ ਇੱਥੇ ਅਸੀਂ ਸੁਖਬੀਰ ਜੀ ਜਿੰਨਾ ਕੁਝ ਦੇਖਿਆ, ਜਿੰਨਾ ਕੁਝ ਦਿੱਤਾ ਤੁਸੀਂ ਸਾਨੂੰ, ਇੱਥੇ ਜੀ ਤਿੰਨ ਹਜ਼ਾਰ ਨੂੰ ਮਾਲਕਤ ਜ਼ਮੀਨ ਦਾ ਹੱਕ ਜਿਹੜਾ ਵੱਡੇ ਬਾਦਲ ਸਾਹਿਬ ਦੇ ਕੇ ਗਏ ਸੀਗੇ। ਸਾਡੇ ਬਜ਼ੁਰਗਾਂ ਨੇ ਪਿੱਛੇ ਜ਼ਮੀਨਾਂ ਕਰਵਾਈਆਂ ਜਦੋਂ ਪਹਿਲੀ ਵਾਰ ਆਪਣੀ ਸਰਕਾਰ ਬਣੀ ਸੀ, ਮੁੱਖ ਮੰਤਰੀ ਬਾਦਲ ਸਾਹਿਬ ਬਣੀ ਸੀ ਛਿਆਨਵੇਂ ਦੀ। ਉਸ ਤੋਂ ਬਾਅਦ ਅਸੀਂ ਪੈਂਹਠ ਸੌ 'ਚ ਕਰਾਈਆਂ ਸੀਗੀਆਂ, ਇੱਥੇ ਹੀ ਹੋਈਆਂ ਸਾਰੀਆਂ ਜ਼ਮੀਨਾਂ। ਦੋ ਹਜ਼ਾਰ ਸੱਤ ਵਾਲੀ ਪਾਲਿਸੀ ਮੁਤਾਬਕ ਸਾਡਾ ਏਰੀਆ ਇੰਨਾ ਜ਼ਿਆਦਾ ਟੁੱਟ ਗਿਆ, ਗਰਦੌਰੀਆਂ ਸਾਡੀਆਂ ਟੁੱਟ ਗਈਆਂ। ਉਹ ਸਾਡੇ ਲੋਕ ਨੇ ਦੋ ਦੋ ਚਾਰ ਚਾਰ ਪੰਜ ਪੰਜ ਕਿੱਲੇ ਜ਼ਮੀਨਾਂ ਵਾਹ ਰਹੇ ਆ। ਉਹ ਸਰ ਸਾਨੂੰ ਮੁਆਵਜ਼ਾ ਤਾਂ ਮਿਲਣਾ ਨਹੀਂ, ਸਾਡਾ ਤੀਹ ਤੋਂ ਪੈਂਤੀ ਪੈਂਤੀ ਹਜ਼ਾਰ ਰੁਪਇਆ ਕਿੱਲਾ ਖਰਚਾ ਹੋ ਚੁੱਕਿਆ ਹੈ।
ਨਹੀਂ, ਵੱਡੇ ਬਾਦਲ ਸਾਹਿਬ ਤੋਂ ਪਹਿਲੇ ਜਦੋਂ ਪੱਕੀਆਂ ਨਹੀਂ ਹੋਈ ਸੀ, ਮੁਆਵਜ਼ਾ ਵੀ ਦਿੰਦੇ ਹੁੰਦੇ।
ਉਦੋਂ ਤਾਂ ਮੁਆਵਜ਼ਾ ਮਿਲਦਾ, ਉਦੋਂ ਗਰਦੌਰੀਆਂ ਆ ਗਈਆਂ ਸੀ ਨਾ, ਹੁਣ ਗਰਦੌਰੀਆਂ
ਫਿਰ ਵੀ ਵਿਦਾਊਟ ਗਰਦੌਰੀ ਵੀ
ਬਾਦਲ ਸਾਹਿਬ, ਜਿਹੜੀ ਆਹ ਜ਼ਮੀਨ ਹੈ ਨਾਲ ਨਾਲ ਇਹ ਜ਼ਮੀਨ ਹੈ ਜੀ, ਇਹਦੇ ਵਿੱਚ ਕਬਜ਼ੇ ਤੇ ਗਰਦੌਰੀ ਸਾਡੇ ਕਿਸਾਨਾਂ ਦੀ ਹੈ। ਇਹ ਜ਼ਮੀਨ ਹੈ ਜੀ ਆਪਣੇ ਕੁਛ ਏਰੀਆ ਜੌਲ ਸਾਹਿਬ ਦਾ।
ਮੈਂ ਫਿਰ ਉਹੀ ਕਹਿਣਾ, ਮੁੱਖ ਮੰਤਰੀ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਵਾਹੁੰਦਾ ਹੈ ਉਹਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ
ਬਿਲਕੁਲ ਬਿਲਕੁਲ ਬਿਲਕੁਲ।
ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਇੱਕ ਤੇ ਕੋਈ ਨੁਕਸਾਨ ਵਿਚਾਰੇ ਦਾ ਹੋਇਆ ਜਿਹੜਾ ਵੀਹ ਪੱਚੀ ਤੀਹ ਚਾਲੀ ਸਾਲ।
ਬਿਲਕੁਲ। ਬਿਲਕੁਲ, ਬਿਲਕੁਲ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਸਰਕਾਰ ਆਈ ਸਾਰੀਆਂ ਪੱਕੀਆਂ ਵਾਪਸ ਕਰ ਦਵਾਂ।
Very good.
ਤੇ ਇੱਕ ਬੇੜਾ ਬੇੜਾ ਸਾਨੂੰ ਇੰਜਣ ਵਾਲਾ ਦਿਓ ਤੇ ਦਿੱਤੇ ਦੋ ਦਿੱਤੇ ਨੇ।
ਸਰ, ਇਹਦੇ ਵਿੱਚ ਅਸੀਂ ਪੁਲ ਦਾ ਵੀ ਲਿਖਿਆ, ਪਰ ਬਾਕੀ ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ, ਸਾਰੀ ਗ੍ਰਾਂਟ ਆਈ ਹੋਈ ਹੈ, ਕੈਪਸੂਲ ਆਏ ਹੋਏ ਹੈ, ਜਿੰਨਾ ਸਮਾਨ ਟੋਟਲ ਆ।
ਮੈਂਸ਼ਨ ਕੀਤਾ ਜੀ ਉਹਨਾਂ।
ਇੱਥੋਂ ਪੁਲ ਪੈਣੀ ਸੀਗੀ, ਠੇਕੇਦਾਰਾਂ ਨੇ ਚੌਕ ਅੰਦਰ ਪੋਸਟ ਹੈ ਜੀ, ਅੰਦਰ ਡੀਟੀ ਮਲਕ ਪੋਸਟ ਬਣ ਰਹੀ ਹੈ, ਕੁਛ ਉਹਦੇ 'ਚ ਕਾਫੀ ਫੰਡ ਆਈ ਹੈ, ਬਣ ਰਿਹਾ ਪੁਲ, ਜੀਟੀ ਰੋਡ ਬਣ ਰਿਹਾ ਪੱਕਾ ਚਾਰ ਕਰਮ ਦਾ, ਪਰ ਉਹਦੇ 'ਚ ਠੇਕੇਦਾਰ ਜਿਹੜੇ ਨੇ ਕੰਮ ਨਹੀਂ ਕਰ ਰਹੇ।
ਉਹ ਮੈਂ ਨਾ ਹੋਮ ਮਿਨਿਸਟਰ ਨਾਲ ਗੱਲ ਕਰਕੇ ਆਪਣੇ ਲ- ਅ- ਅ- ਆਪਣਾ ਜਿਹੜਾ ਫੌਜ ਆਰਮੀ ਦੇ ਮਿਨਿਸਟਰ ਨਾਲ ਆਪ ਜਲਦੀ ਕਰਾ
ਜੀ। ਜੀ ਜੀ
ਰਾਜਨਾਥ ਸਿੰਘ ਪੁਲ ਵਾਲਾ ਤੇ ਚਾਰਾ ਚੂਰਾ ਹੁਣ ਪੱਠੇ ਹੀ ਕੋਈ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਦੱਸ ਦੀ।
ਠੀਕ ਹੈ ਨਾ?
ਉਹ ਮੈਨੂੰ ਦੱਸੋ।
ਚਾਰਾ ਤੇ ਚਾਰਾ ਭੇਜ ਦਿੱਤਾ ਹੈ।
ਠੀਕ ਹੈ ਜੀ।
ਉਹ ਤੁਸੀਂ ਮੈਨੂੰ ਦੱਸ ਦਿਓ।
ਉਹ ਜੀ ਤੁਸੀਂ ਸਾਡੇ ਸਾਹਿਬ ਬੜੇ, ਤੁਹਾਡੇ ਤੋਂ ਲੈ ਲੈਣਾ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜਿਵੇਂ ਮਰਜ਼ੀ ਹੈ ਜੀ। ਸਾਡਾ ਜਿਹੜਾ ਅੱਜ ਸਾਡੇ ਨਾਲ ਖੜਾ ਜੀ, ਉਹ ਸਾਡਾ ਸੱਜਾ ਮਿੱਤਰ ਜੀ। ਤੁਸੀਂ ਸਾਡੇ ਕੋਲ ਖੜੇ ਹੋ ਜੀ। ਆਹ ਬਾਬਾ ਜੀ ਦੀਆਂ, ਵੱਡੇ ਬਾਦਲ ਸਾਹਿਬ ਦੀ ਸੜਕਾਂ ਨੇ, ਸਕੂਲ ਹੈ, ਪੈਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ, ਉਹ ਸਾਰੇ ਜਿੰਨੇ ਕੰਮ ਸਾਡੇ ਏਰੀਏ ਦੇ ਹੋਏ ਉਹਨਾਂ ਦੇ ਮੌਕੇ ਹੀ ਹੋਏ ਨੇ, ਸਾਡੇ ਆਪਣੀ ਸਰਕਾਰ 'ਚ ਹੋਏ ਨੇ। ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਮਸਲਾ ਅੜਿਆ ਸਾਡਾ, ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ, ਬਾਕੀ ਰਹਿ ਗਈ ਸੀ, ਜਿਹੜੀ ਰਹਿੰਦੀ ਸੀ ਜੀ, ਉਹ ਦੂਜੀ ਕਾਂਗਰਸ ਪਾਰਟੀ ਨੇ ਉਹ ਕਰਕੇ ਸਾਡੇ ਸਾਡੀਆਂ ਗਰਦੌਰੀਆਂ ਵਿੱਚ ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਵੀ ਹੈ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖਿਓ ਜੀ, ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ ਦਿਓ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜੋ ਜ਼ੁਬਾਨ ਕਰਦਾ ਪੱਕਾ ਹੀ। ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਦੇ ਆ ਤੁਹਾਡੇ ਨਾਲ ਕਰਦਾ, ਇਕੱਲੇ ਥੋੜ੍ਹੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਠੀਕ ਆ ਪੱਕੀ ਕਰ ਦੂੰਗਾ। ਦੂਜੀ ਗੱਲ ਐ ਕਿ ਸਾਰਾ ਪੈਸਾ ਲਾਉਣਾ ਮੈਂ, ਜਿੰਨੇ ਦਰਿਆ ਇਹਨੂੰ ਪੱਕੇ ਸੀਮੈਂਟ ਦੇ ਬੰਦ ਲਾਉਣੇ ਆ। ਠੀਕ ਹੈ। ਉਹ ਜਿਵੇਂ ਸਟੀਲ ਪਾ ਕੇ ਨਾ ਕਿ ਟੁੱਟਣ ਨਾ, ਕਿਉਂਕਿ ਪੰਜ ਛੇ ਹਜ਼ਾਰ ਕਰੋੜ ਲੱਗਣਾ, ਪਰ ਐਸੀ ਤੋੜ ਕੱਢ ਦੇਣਾ। ਸੋ ਆਹ ਜ਼ਰੂਰੀ ਹੈ। ਤੇ ਹੋਰ ਕੋਈ ਹੁਣੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਦੱਸੋ।
ਨਹੀਂ ਜੀ।
ਮੈਂ ਆਪਣੇ ਪਾਰਟੀ ਵਰਕਰਾਂ ਦੀ।